ਤਾਂ ਦੋਸਤੋ, ਅੱਜ ਰਾਤ ਮੈਂ ਤੁਹਾਨੂੰ ਇੱਕ ਅਜਿਹੀ ਕਹਾਣੀ ਦੱਸਣ ਜਾ ਰਿਹਾ ਜੋ ਤੁਹਾਡੇ ਦਿਲ ਦੀ ਧੜਕਣ ਨੂੰ ਤੇਜ਼ ਕਰ ਸਕਦੀ ਹੈ। ਇੱਕ ਕਹਾਣੀ ਜੋ ਸੱਚ ਅਤੇ ਝੂਠ ਵਿਚਕਾਰਲੀਆਂ ਲਾਈਨਾਂ ਨੂੰ ਧੁੰਦਲਾ ਕਰ ਦਿੰਦੀ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇ ਉਹ ਡਰਾਵਣੀ ਅਣਦੇਖੀ ਸ਼ਕਤੀ ਤੁਹਾਡੇ ਸਾਹਮਣੇ ਹੁੰਦੀ ਤਾਂ ਤੁਸੀਂ ਕੀ ਕਰੋਗੇ? ਕੀ ਤੁਸੀਂ ਭੱਜ ਸਕਦੇ ਹੋ ਜਾਂ ਨਹੀਂ? ਕੀ ਡਰ ਤੁਹਾਨੂੰ ਆਪਣੇ ਨਾਲ ਹੇਠਾਂ ਖਿੱਚਦਾ ਹੈ? ਅੱਜ ਰਾਤ ਮੈਂ ਤੁਹਾਨੂੰ ਇੱਕ ਡਰਾਵਣੀ ਯਾਤਰਾ 'ਤੇ ਲੈ ਕੇ ਜਾਵਾਂਗਾ, ਜਿੱਥੇ ਤੁਹਾਡਾ ਸਾਹਮਣਾ ਇੱਕ ਭੂਤਲੇ ਮਹਿਲ ਅਤੇ ਕ੍ਰਾਂਤੀ ਨਾਮ ਦੀ ਇੱਕ ਡਰਾਵਣੀ ਡੈਣ ਨਾਲ ਹੋਵੇਗਾ। ਪਰ ਇਹ ਕਹਾਣੀ ਸਿਰਫ ਇੱਕ ਡਰਾਵਣੀ ਕਲਪਨਾ ਹੀ ਨਹੀਂ ਦੋਸਤੋ, ਇਹ ਉਹ ਚੀਜ਼ ਹੈ ਜਿਨ੍ਹਾਂ ਦਾ ਅਸਲ ਤੁਹਾਨੂੰ ਜ਼ਿੰਦਗੀ ਵਿੱਚ ਕਈ ਵਾਰ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਇੱਕ ਮੁੰਡੇ ਦੀ ਕਹਾਣੀ ਹੈ ਜਿਸ ਨੂੰ ਮੌਤ ਤੋਂ ਡਰ ਲੱਗਦਾ ਸੀ, ਪਰ ਉਸ ਦੀ ਜਾਨ ਬਚਾਉਣ ਤੋਂ ਬਾਅਦ ਇੱਕ ਹੋਰ ਵੀ ਵੱਡੀ ਚੁਣੌਤੀ ਉਸ ਦੀ ਉਡੀਕ ਕਰ ਰਹੀ ਸੀ। ਤਾਂ ਹੁਣ ਅਸੀਂ ਉਸ ਭੂਤ ਦੀ ਕਹਾਣੀ ਸੁਣਦੇ ਹਾਂ। ਸੁਣਨ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕਵੈਸਟ ਹੈ ਕਿ ਮੇਰੇ ਇਸ ਚੈਨਲ ਡਰਾਵਣੇ ਸਿਨੇਮੇ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਜੇਕਰ ਤੁਹਾਨੂੰ ਇਹੋ ਵੀਡੀਓ ਚੰਗੀ ਲੱਗੇ ਤਾਂ ਮੇਰੀ ਇਸ ਵੀਡੀਓ ਨੂੰ ਆਪਣੇ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਨਾ। ਦੋਸਤੋ, ਜੋ ਮੈਂ ਤੁਹਾਨੂੰ ਅੱਜ ਕਹਾਣੀ ਸੁਣਾਉਣ ਜਾ ਰਿਹਾ, ਇਹ ਤੁਹਾਨੂੰ ਰਾਤ ਨੂੰ ਸੌਣ ਨਹੀਂ ਦੇਵੇਗੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਰਾਜਪੁਰੇ ਵਿੱਚ ਇੱਕ ਖੰਡਰ ਵਰਗੀ ਹਵੇਲੀ ਸੀ। ਹਵੇਲੀ ਇੰਨੀ ਪੁਰਾਣੀ ਸੀ ਕਿ ਇਸ ਦੀਆਂ ਕੰਧਾਂ 'ਤੇ ਪੀਲੀ ਕਾਈ ਲਟਕ ਰਹੀ ਸੀ ਅਤੇ ਖਿੜਕੀਆਂ ਦੇ ਸ਼ੀਸ਼ੇ ਬਹੁਤ ਹੀ ਪਹਿਲਾਂ ਫਟ ਚੁੱਕੇ ਸਨ। ਲੋਕ ਕਹਿੰਦੇ ਸਨ ਕਿ ਇੱਕ ਵਾਰੀ ਪਿੰਡ ਦੀ ਸਭ ਤੋਂ ਸੋਹਣੀ ਔਰਤ ਕਰਾਂਦੀ ਉਸ ਵੇਲੇ ਇਸ ਹਵੇਲੀ ਵਿੱਚ ਰਹਿੰਦੀ ਸੀ। ਕਿਸੇ ਨੂੰ ਵੀ ਕਰਾਂਦੀ ਦਾ ਅਸਲੀ ਨਾਮ ਠੀਕ ਤਰ੍ਹਾਂ ਯਾਦ ਨਹੀਂ ਸੀ। ਕੁਝ ਬਜ਼ੁਰਗ ਕਹਿੰਦੇ ਸਨ ਕਿ ਉਹ ਇੱਕ ਸ਼ਕਤੀਸ਼ਾਲੀ ਤਾਂਤਰਿਕ ਵੀ ਸੀ ਜੋ ਛੋਟੇ ਮੁੰਡਿਆਂ ਨੂੰ ਕਾਬੂ ਕਰ ਸਕਦੀ ਸੀ। ਕਿਹਾ ਜਾਂਦਾ ਹੈ ਕਿ ਇੱਕ ਵਾਰ ਇੱਕ ਜ਼ਿਮੀਂਦਾਰ ਦੇ ਪੁੱਤਰ ਨੇ ਉਸ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਅਗਲੇ ਦਿਨ ਉਹ ਮੁੰਡਾ ਇੱਕ ਦਰਖਤ ਨਾਲ ਉਲਟਾ ਲਟਕਿਆ ਹੋਇਆ ਮਿਲਿਆ।
ਉਸ ਦਾ ਸਾਰਾ ਸਰੀਰ ਨੀਲਾ ਹੋ ਗਿਆ ਸੀ। ਉਸ ਦੀਆਂ ਅੱਖਾਂ ਬਾਹਰ ਨਿਕਲ ਗਈਆਂ ਸਨ। ਉਸ ਘਟਨਾ ਤੋਂ ਬਾਅਦ ਪਿੰਡ ਵਾਸੀਆਂ ਨੇ ਕਰਾਂਦੀ ਨੂੰ ਪਿੰਡ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਜਾਣ ਤੋਂ ਪਹਿਲਾਂ ਉਸ ਨੇ ਇੱਕ ਸਰਾਪ ਦਿੱਤਾ, ਹੁਣ ਮੇਰਾ ਪਰਛਾਵਾਂ ਰਾਜਪੁਰੇ ਵਿੱਚ ਹਰ ਨਵੀਂ ਚੰਦ ਦੀ ਰਾਤ ਨੂੰ ਤੁਰੇਗਾ। ਜੋ ਮੈਨੂੰ ਭੁੱਲਣ ਦੀ ਕੋਸ਼ਿਸ਼ ਕਰੇਗਾ, ਮੈਂ ਉਸ ਨੂੰ ਮਾਰ ਦਿਆਂਗੀ। ਹੌਲੀ-ਹੌਲੀ ਉਹ ਹਵੇਲੀ ਉਜਾੜ ਹੋ ਗਈ। ਇਸ ਤਰ੍ਹਾਂ ਕੋਈ ਵੀ ਉਸ ਹਵੇਲੀ ਕੋਲੋਂ ਰਾਤ ਨੂੰ ਲੰਘਣ ਦੀ ਹਿੰਮਤ ਨਹੀਂ ਕਰਦਾ ਸੀ, ਖਾਸ ਕਰਕੇ ਨਵੀਂ ਚੰਦ ਦੀ ਰਾਤ ਨੂੰ, ਜਦੋਂ ਪਿੰਡ ਦੇ ਕੁੱਤੇ ਵੀ ਬਿਨਾਂ ਕੋਈ ਆਵਾਜ਼ ਕੀਤੇ ਆਪਣੀਆਂ ਪੂਛਾਂ ਦਬਾ ਕੇ ਘਰਾਂ ਵਿੱਚ ਦਾਖਲ ਹੋ ਜਾਂਦੇ ਸਨ। ਪਰ ਅਸਲ ਤਬਾਹੀ ਪਿਛਲੇ ਸਾਲ ਉਦੋਂ ਹੋਈ ਜਦੋਂ ਦੋ ਮੁੰਡੇ, ਵਿੱਕੀ ਅਤੇ ਸੂਰਜ, ਜੋ ਸ਼ਹਿਰ ਤੋਂ ਆਏ ਸਨ, ਸ਼ਰਾਬੀ ਹਾਲਤ ਵਿੱਚ ਹਵੇਲੀ ਵਿੱਚ ਦਾਖਲ ਹੋਏ। ਪਿੰਡ ਵਾਲਿਆਂ ਨੇ ਸੂਰਜ ਮੁੰਡੇ ਨੂੰ ਬਹੁਤ ਸਮਝਾਇਆ, ਪਰ ਉਹ ਹੱਸਦਾ ਰਿਹਾ। ਉਹ ਕਹਿੰਦਾ ਰਿਹਾ ਕਿ ਭੂਤ ਵਰਗੀ ਕੋਈ ਚੀਜ਼ ਨਹੀਂ ਹੁੰਦੀ, ਇਹ ਸਭ ਸਿਰਫ਼ ਕਹਾਣੀਆਂ ਹਨ। ਰਾਤ ਦੇ ਦੋ ਵਜੇ ਦੋਵਾਂ ਨੇ ਹਵੇਲੀ ਦਾ ਦਰਵਾਜ਼ਾ ਧੱਕਿਆ। ਦਰਵਾਜ਼ਾ ਇੱਕ ਅਜੀਬ ਜਿਹੀ ਚੀਖ ਨਾਲ ਖੁੱਲ੍ਹਿਆ, ਜਿਵੇਂ ਸਦੀਆਂ ਤੋਂ ਕਿਸੇ ਨੇ ਇਸ ਨੂੰ ਛੂਹਿਆ ਹੀ ਨਾ ਹੋਵੇ। ਅੰਦਰ ਬਿਲਕੁਲ ਹਨੇਰਾ ਸੀ। ਉਹਨਾਂ ਦੇ ਮੋਬਾਈਲ ਦੀ ਨਰਮ ਰੋਸ਼ਨੀ ਕੰਧਾਂ 'ਤੇ ਵੱਜ ਰਹੀ ਸੀ। ਕੰਧਾਂ ਵੀ ਕਾਫ਼ੀ ਭਿਆਨਕ ਸਨ। ਫਰਸ਼ 'ਤੇ ਮੱਕੜੀ ਦੇ ਜਾਲੇ ਅਤੇ ਧੂੜ ਦੀ ਇੱਕ ਮੋਟੀ ਪਰਤ ਸੀ। ਅਚਾਨਕ ਵਿੱਕੀ ਨੇ ਇੱਕ ਪੁਰਾਣਾ ਝੂਲਾ ਦੇਖਿਆ, ਜੋ ਬਿਨਾਂ ਹਵਾ ਦੇ ਹੌਲੀ-ਹੌਲੀ ਝੂਲ ਰਿਹਾ ਸੀ। ਸੂਰਜ ਨੇ ਹੱਸਦੇ ਹੋਏ ਕਿਹਾ, "ਚਲੋ ਦੋਸਤ, ਆਓ ਇੱਕ ਸੈਲਫੀ ਲਈਏ, ਮਜ਼ੇਦਾਰ ਹੋਵੇਗਾ।" ਜਿਵੇਂ ਹੀ ਉਸ ਨੇ ਮੋਬਾਈਲ ਕੈਮਰਾ ਚਾਲੂ ਕੀਤਾ, ਉਸ ਨੂੰ ਝੂਲੇ ਦੇ ਪਿੱਛੇ ਤੋਂ ਲੰਮੇ ਵਾਲਾਂ ਵਾਲੇ ਇੱਕ ਪਰਛਾਵੇਂ ਦੀ ਝਲਕ ਦਿਖਾਈ ਦਿੱਤੀ। ਬਸ ਇੱਕ ਸਕਿੰਟ ਲਈ, ਪਰ ਵਿੱਕੀ ਨੇ ਸਾਫ਼-ਸਾਫ਼ ਦੇਖਿਆ, ਇੱਕ ਔਰਤ ਜਿਸ ਦਾ ਚਿਹਰਾ ਉਲਟਾ ਸੀ। ਉਸ ਦੀ ਗਰਦਨ ਅਤੇ ਅੱਖਾਂ ਦੁਆਲੇ ਕਾਲੇ ਧਾਗਿਆਂ ਦੀ ਇੱਕ ਮਾਲਾ ਬੰਨ੍ਹੀ ਹੋਈ ਸੀ, ਅੱਖਾਂ ਪੂਰੀ ਤਰ੍ਹਾਂ ਲਾਲ। ਵਿੱਕੀ ਨੇ ਘਬਰਾਹਟ ਨਾਲ ਸੂਰਜ ਨੂੰ ਖਿੱਚ ਲਿਆ। ਉਸ ਨੇ ਆਪਣੇ ਦੋਸਤ ਸੂਰਜ ਨੂੰ ਕਿਹਾ, "ਸੂਰਜ, ਇਹ ਬਹੁਤ ਡਰਾਵਣੀ ਹਵੇਲੀ ਹੈ, ਆਪਾਂ ਇੱਥੋਂ ਭੱਜ ਚੱਲੀਏ, ਮੈਨੂੰ ਬਹੁਤ ਡਰ ਲੱਗ ਰਿਹਾ ਏ।" ਪਰ ਸੂਰਜ ਉੱਥੇ ਹੀ ਰੁਕ ਗਿਆ। ਉਸ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹੀਆਂ। ਵਿੱਕੀ ਨੇ ਉਸ ਦਾ ਹੱਥ ਫੜ ਕੇ ਖਿੱਚਿਆ, ਪਰ ਸੂਰਜ ਦਾ ਸਰੀਰ ਪੱਥਰ ਵਾਂਗ ਭਾਰੀ ਹੋ ਗਿਆ ਸੀ। ਉਦੋਂ ਹੀ ਝੂਲੇ ਦੇ ਹੇਠੋਂ ਕਿਸੇ ਦੇ ਕਦਮਾਂ ਦੀ ਆਵਾਜ਼ ਆਈ, ਜਿਵੇਂ ਧੂੜ ਭਰੀ ਜ਼ਮੀਨ 'ਤੇ ਨੰਗੇ ਪੈਰੀਂ ਤੁਰਨਾ।
ਇਹ ਦੇਖ ਕੇ ਵਿੱਕੀ ਦਾ ਦਿਲ ਡਰ ਨਾਲ ਧੜਕਣ ਲੱਗ ਪਿਆ। ਉਸ ਨੇ ਸੂਰਜ ਨੂੰ ਇੱਕ ਜ਼ੋਰਦਾਰ ਧੱਕਾ ਦਿੱਤਾ ਤੇ ਖੁਦ ਹਵੇਲੀ ਦੇ ਦਰਵਾਜ਼ੇ ਵੱਲ ਭੱਜਿਆ। ਜਦੋਂ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਸੂਰਜ ਅਜੇ ਵੀ ਉੱਥੇ ਹੀ ਖੜ੍ਹਾ ਸੀ ਅਤੇ ਸਾਹਮਣੇ ਵਾਲਾਂ ਵਾਲਾ ਪਰਛਾਵਾਂ ਹੌਲੀ-ਹੌਲੀ ਉਸ ਵੱਲ ਵਧ ਰਿਹਾ ਸੀ। ਇੱਕ ਭਿਆਨਕ ਆਵਾਜ਼ ਹਵਾ ਵਿੱਚ ਗੂੰਜ ਰਹੀ ਸੀ ਕਿ ਕੋਈ ਨਹੀਂ ਬਚੇਗਾ। ਇਹ ਸੁਣ ਕੇ ਵਿੱਕੀ ਹਵੇਲੀ ਤੋਂ ਬਾਹਰ ਭੱਜ ਜਾਂਦਾ ਹੈ। ਹਨੇਰੇ ਵਿੱਚ ਉਸਦੇ ਪੈਰ ਵਾਰ-ਵਾਰ ਫਿਸਲ ਰਹੇ ਸਨ। ਪਿੰਡ ਦੀਆਂ ਗਲੀਆਂ ਵੀ ਸੁੰਨਸਾਨ ਸਨ ਅਤੇ ਦੂਰ-ਦੂਰ ਤੱਕ ਕੋਈ ਵੀ ਕੁੱਤਾ ਨਹੀਂ ਭੌਂਕ ਰਿਹਾ ਸੀ। ਉਸਦੇ ਕੰਨਾਂ ਵਿੱਚ ਸਿਰਫ ਉਸਦੇ ਆਪਣੇ ਹੀ ਦਿਲ ਦੀ ਧੜਕਣ ਸੁਣਾਈ ਦੇ ਰਹੀ ਸੀ। ਜਦੋਂ ਉਹ ਪਿੰਡ ਦੇ ਖੂਹ 'ਤੇ ਪਹੁੰਚਿਆ ਤਾਂ ਉਸਨੇ ਡਰਦੇ ਹੋਏ ਪਿੱਛੇ ਮੁੜ ਕੇ ਦੇਖਿਆ, ਪਰ ਸੂਰਜ ਵੀ ਪਿੱਛੇ ਨਹੀਂ ਸੀ। ਵਿੱਕੀ ਨੇ ਕੰਬਦੇ ਹੱਥਾਂ ਨਾਲ ਆਪਣਾ ਮੋਬਾਈਲ ਕੱਢਿਆ ਤੇ ਸੂਰਜ ਨੂੰ ਫੋਨ ਕਰਨ ਲੱਗਾ। ਸਕਰੀਨ 'ਤੇ ਕਨੈਕਟਿੰਗ ਲਿਖਿਆ ਹੋਇਆ ਸੀ। ਫਿਰ ਅਚਾਨਕ ਮੋਬਾਈਲ ਦੀ ਸਕਰੀਨ ਹਿੱਲਣ ਲੱਗ ਪਈ। ਚਿੱਟੀ ਸਕਰੀਨ 'ਤੇ ਇੱਕ ਔਰਤ ਦੀ ਝਲਕ ਦਿਖਾਈ ਦਿੱਤੀ। ਉਹ ਉਲਟਾ ਚਿਹਰਾ, ਉਸ ਦੇ ਮੂੰਹ ਵਿੱਚੋਂ ਖੂਨ ਟਪਕ ਰਿਹਾ ਸੀ। ਵਿੱਕੀ ਨੇ ਮੋਬਾਈਲ ਸੁੱਟ ਦਿੱਤਾ ਅਤੇ ਉਹ ਪਿੰਡ ਦੇ ਚੌਂਕ ਵੱਲ ਨੂੰ ਭੱਜ ਗਿਆ। ਪਿੰਡ ਦਾ ਪੁਰਾਣਾ ਚੌਧਰੀ ਉਸ ਸਮੇਂ ਹੁੱਕਾ ਪੀ ਰਿਹਾ ਸੀ। ਜਦੋਂ ਉਸਨੇ ਉਸ ਨੂੰ ਡਰਦੇ ਹੋਏ ਵੇਖਿਆ, ਉਹ ਉਸ ਨੂੰ ਦੇਖ ਕੇ ਸਮਝ ਗਿਆ ਕਿ ਉਸ ਨਾਲ ਜ਼ਰੂਰ ਕੁਝ ਵਾਪਰਿਆ ਹੈ। ਉਸ ਨੇ ਉਸ ਮੁੰਡੇ ਨੂੰ ਕਿਹਾ, ਦੱਸ ਤੂੰ ਹਵੇਲੀ ਵਿੱਚ ਕੀ ਦੇਖਿਆ ਹੈ? ਵਿੱਕੀ ਬਹੁਤ ਡਰ ਚੁੱਕਾ ਸੀ। ਵਿੱਕੀ ਨੇ ਸਾਹ ਲੈਂਦੇ ਹੋਏ ਕਿਹਾ, ਸੂਰਜ ਉੱਥੇ ਹੀ ਰਹਿ ਗਿਆ, ਉੱਥੇ ਕੋਈ ਸੀ। ਉਹ ਘਬਰਾਉਂਦਾ ਰਿਹਾ। ਉਸ ਦੇ ਵਾਲ ਖੁੱਲ੍ਹੇ ਹੋਏ ਸਨ, ਉਸ ਦੀਆਂ ਅੱਖਾਂ ਪੂਰੀ ਤਰ੍ਹਾਂ ਲਾਲ ਸਨ। ਇਹ ਸੁਣ ਕੇ ਚੌਧਰੀ ਸਾਹਿਬ ਦਾ ਚਿਹਰਾ ਵੀ ਗੰਭੀਰ ਹੋ ਗਿਆ। ਉਸ ਨੇ ਅਸਮਾਨ ਵੱਲ ਵੇਖਿਆ। ਚੰਦ ਬੱਦਲਾਂ ਦੇ ਪਿੱਛੇ ਲੁਕਿਆ ਹੋਇਆ ਸੀ। ਹਵਾ ਵਿੱਚ ਇੱਕ ਅਜੀਬ ਜਿਹੀ ਬਦਬੂ ਫੈਲਣ ਲੱਗੀ। ਉਸ ਨੂੰ ਕੁਝ ਸੜਿਆ ਹੋਇਆ ਮਹਿਸੂਸ ਹੋਣ ਲੱਗਾ। ਫਿਰ ਚੌਧਰੀ ਸਾਹਿਬ ਨੇ ਹੌਲੀ ਜਿਹੀ ਕਿਹਾ, ਉਹ ਕਰਾਂਦੀ ਜਾਗ ਗਈ ਹੈ। ਫਿਰ ਕੁਝ ਸਮੇਂ ਬਾਅਦ ਪਿੰਡ ਦੇ ਬਜ਼ੁਰਗ ਤੁਰੰਤ ਇਕੱਠੇ ਹੋ ਗਏ। ਸਾਰੇ ਕੁਸਰ-ਮੁਸਰ ਕਰਨ ਲੱਗ ਪਏ। ਕੋਈ ਪੁੱਛ ਰਿਹਾ ਸੀ ਕਿ ਹੁਣ ਕਿਸ ਦੀ ਵਾਰੀ ਹੈ। ਕੋਈ ਕਹਿ ਰਿਹਾ ਸੀ, ਇਸ ਵਾਰ ਕੋਈ ਨਹੀਂ ਬਚੇਗਾ। ਚੌਧਰੀ ਸਾਹਿਬ ਨੇ ਤਿੰਨ ਚਾਰ ਲੋਕਾਂ ਨੂੰ ਬੁਲਾਇਆ। ਉਹਨਾਂ ਸਾਰਿਆਂ ਦੇ ਹੱਥਾਂ ਵਿੱਚ ਇੱਕ ਬਲਦੀ ਹੋਈ ਮਸਾਲ ਸੀ। ਉਹ ਸੋਚ ਰਹੇ ਸਨ ਕਿ ਆਪਾਂ ਸੂਰਜ ਨੂੰ ਲੈ ਆਈਏ, ਨਹੀਂ ਤਾਂ ਉਹ ਹਮੇਸ਼ਾ ਲਈ ਹਨੇਰੇ ਵਿੱਚ ਗਵਾਚ ਜਾਵੇਗਾ। ਇਹ ਕਹਿ ਕੇ ਉਹ ਸਾਰੇ ਹਵੇਲੀ ਵਿੱਚ ਜਾਣ ਲੱਗ ਪਏ। ਵਿੱਕੀ ਵੀ ਰੋਂਦਾ ਹੋਇਆ ਉਹਨਾਂ ਦੇ ਪਿੱਛੇ-ਪਿੱਛੇ ਜਾ ਰਿਹਾ ਸੀ। ਪਿੰਡ ਵਾਲੇ ਮਸ਼ਾਲਾਂ ਲੈ ਕੇ ਹਵੇਲੀ ਵੱਲ ਵਧਣ ਲੱਗੇ। ਰਸਤੇ ਵਿੱਚ ਬਬੂਲ ਦੇ ਦਰੱਖਤ ਸਰਸਰਾਹਟ ਕਰਨ ਲੱਗ ਪਏ। ਇੰਜ ਲੱਗ ਰਿਹਾ ਸੀ ਜਿਵੇਂ ਕੋਈ ਅਦਿੱਖ ਸ਼ਕਤੀ ਅੱਗੇ ਵਧਦੀ ਜਾਪਦੀ ਹੋਵੇ। ਉਹਨਾਂ ਪੱਤਿਆਂ ਨੂੰ ਪਾੜਦੀ ਹੋਈ ਹਰ ਕਦਮ ਦੇ ਨਾਲ ਹਵਾ ਭਾਰੀ ਹੁੰਦੀ ਜਾ ਰਹੀ ਸੀ। ਜਿਵੇਂ ਹੀ ਸਾਰੇ ਹਵੇਲੀ ਪਹੁੰਚੇ, ਦਰਵਾਜ਼ਾ ਆਪਣੇ ਆਪ ਬੰਦ ਹੋ ਗਿਆ। ਚੌਧਰੀ ਸਾਹਿਬ ਨੇ ਦਰਵਾਜ਼ਾ ਖੜਖੜਾਇਆ ਅਤੇ ਉੱਚੀ ਆਵਾਜ਼ ਵਿੱਚ ਕਿਹਾ, "ਕਰਾਂਦੀ, ਉਸ ਮੁੰਡੇ ਨੂੰ ਛੱਡ ਦੇ, ਇਹ ਤੇਰਾ ਦੁਸ਼ਮਣ ਨਹੀਂ ਹੈ।" ਇਹ ਸੁਣ ਕੇ ਅੰਦਰੋਂ ਸਿਰਫ਼ ਹਾਸੇ ਦੀ ਹੀ ਆਵਾਜ਼ ਆਈ। ਫਿਰ ਅੰਦਰੋਂ ਇੱਕ ਆਵਾਜ਼ ਆਈ, "ਹੁਣ ਬਹੁਤ ਦੇਰ ਹੋ ਗਈ ਹੈ, ਸੂਰਜ ਹੁਣ ਮੇਰਾ ਹੈ।" ਸਾਰਿਆਂ ਨੇ ਮਸ਼ਾਲਾਂ ਦੀ ਰੋਸ਼ਨੀ ਵੱਲ ਦੇਖਿਆ। ਹਵੇਲੀ ਦੀਆਂ ਖਿੜਕੀਆਂ ਵਿੱਚੋਂ ਇੱਕ ਚਿੱਟਾ ਪਰਛਾਵਾਂ ਘੁੰਮ ਰਿਹਾ ਸੀ। ਉਸ ਦੇ ਵਾਲ ਜ਼ਮੀਨ ਨਾਲ ਲਟਕ ਰਹੇ ਸਨ ਤੇ ਹਰ ਕਦਮ ਦੇ ਨਾਲ ਉਸ ਦਾ ਪਰਛਾਵਾਂ ਲੰਮਾ ਹੁੰਦਾ ਜਾ ਰਿਹਾ ਸੀ। ਚੌਧਰੀ ਸਾਹਿਬ ਨੇ ਤੁਰੰਤ ਇੱਕ ਛੋਟੇ ਜਿਹੇ ਡੱਬੇ ਨੂੰ ਨੀਲੇ ਧਾਗੇ ਨਾਲ ਬੰਨ੍ਹ ਦਿੱਤਾ। ਉਸ ਨੇ ਇੱਕ ਆਪਣੀ ਜੇਬ ਵਿੱਚੋਂ ਤਵੀਤ ਕੱਢਿਆ ਅਤੇ ਉਸ ਨੂੰ ਦਰਵਾਜ਼ੇ 'ਤੇ ਚਿਪਕਾ ਦਿੱਤਾ ਅਤੇ ਮੰਤਰਾਂ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਫਿਰ ਹਵੇਲੀ ਦੇ ਅੰਦਰੋਂ ਸੂਰਜ ਦੀਆਂ ਚੀਕਾਂ ਸੁਣਾਈ ਦਿੱਤੀਆਂ, "ਮੈਨੂੰ ਬਚਾਓ, ਮੈਨੂੰ ਬਚਾਓ, ਕੋਈ ਹੈ?" ਫਿਰ ਚੌਧਰੀ ਸਾਹਿਬ ਨੇ ਕਿਹਾ, "ਹਿੰਮਤ ਰੱਖੋ, ਹੁਣੇ ਦਰਵਾਜ਼ਾ ਖੁੱਲ੍ਹੇਗਾ। ਬਸ ਹਿੰਮਤ ਨਾ ਹਾਰ ਪੁੱਤਰ।" ਸਾਰੇ ਦਰਵਾਜ਼ਾ ਧੱਕਣ ਲੱਗ ਪਏ। ਹਵੇਲੀ ਦਾ ਦਰਵਾਜ਼ਾ ਜ਼ੋਰ ਨਾਲ ਉਹਨਾਂ ਨੇ ਠਕਠਾਉਣਾ ਸ਼ੁਰੂ ਕਰ ਦਿੱਤਾ। ਫਿਰ ਇੱਕ ਹਵਾ ਦਾ ਝੋਕਾ ਆਇਆ, ਮਸ਼ਾਲਾਂ ਉੱਡ ਗਈਆਂ ਅਤੇ ਕਈ ਇੱਕੋ ਸਮੇਂ ਬਾਹਰ ਚਲੇ ਗਏ। ਵਿੱਕੀ ਨੇ ਬਚੀ ਹੋਈ ਰੋਸ਼ਨੀ ਵੱਲ ਦੇਖਿਆ। ਹਵੇਲੀ ਦੇ ਵਿਚਕਾਰ ਇੱਕ ਟੁੱਟਿਆ ਹੋਇਆ ਝੂਲਾ ਸੀ ਅਤੇ ਸੂਰਜ ਉਸ ਦੇ ਹੇਠਾਂ ਪਿਆ ਹੋਇਆ ਸੀ। ਸੂਰਜ ਹੁਣ ਪਹਿਲਾਂ ਵਰਗਾ ਸੂਰਜ ਨਹੀਂ ਰਿਹਾ ਸੀ। ਉਸ ਦਾ ਚਿਹਰਾ ਪੀਲਾ ਪੈ ਗਿਆ, ਅੱਖਾਂ ਚਿੱਟੀਆਂ ਹੋ ਗਈਆਂ ਸਨ ਤੇ ਮੂੰਹ ਵਿੱਚੋਂ ਖੂਨ ਵਗ ਰਿਹਾ ਸੀ। ਚੌਧਰੀ ਸਾਹਿਬ ਤੇਜ਼ੀ ਨਾਲ ਅੱਗੇ ਵਧੇ ਅਤੇ ਸੂਰਜ ਦੇ ਗਲੇ ਦੁਆਲੇ ਨੀਲੇ ਧਾਗੇ ਦਾ ਤਵੀਤ ਪਾ ਦਿੱਤਾ। ਫਿਰ ਸੂਰਜ ਨੇ ਇੱਕ ਅਜੀਬ ਜਿਹੀ ਆਵਾਜ਼ ਕੱਢੀ। ਇਹ ਕੋਈ ਮਨੁੱਖੀ ਆਵਾਜ਼ ਨਹੀਂ, ਜਿਵੇਂ ਦੋ ਜਾਂ ਤਿੰਨ ਜਾਨਵਰ ਇਕੱਠੇ ਗਰਜ ਰਹੇ ਹੋਣ। ਅਚਾਨਕ ਕਰਾਂਦੀ ਝੂਲੇ ਦੇ ਉੱਪਰ ਪ੍ਰਗਟ ਹੋਈ, ਚਿੱਟੀ ਸਾੜ੍ਹੀ ਵਿੱਚ ਲਪੇਟੀ ਹੋਈ, ਲੱਤਾਂ ਪਿੱਛੇ ਵੱਲ ਝੁਕੀਆਂ ਹੋਈਆਂ। ਉਸ ਦਾ ਚਿਹਰਾ ਸੜਿਆ ਹੋਇਆ ਅਤੇ ਅੱਖਾਂ ਅੰਗਿਆਰਾਂ ਵਾਂਗ ਸੜ ਰਹੀਆਂ ਸਨ। ਉਸ ਨੇ ਸੂਰਜ ਦੀ ਗਰਦਨ 'ਤੇ ਹੱਥ ਰੱਖਿਆ ਤੇ ਕਿਹਾ, ਉਹ ਹੁਣ ਮੇਰਾ ਹੈ ਅਤੇ ਤੁਸੀਂ ਸਾਰੇ ਵੀ ਹੌਲੀ-ਹੌਲੀ ਮੇਰੇ ਬਣ ਜਾਓਗੇ। ਮੰਤਰਾਂ ਦਾ ਜਾਪ ਕਰਦਾ ਹੋਏ ਚੌਧਰੀ ਸਾਹਿਬ ਨੇ ਇੱਕ ਮਸਾਲ ਨਾਲ ਝੂਲੇ ਦੇ ਹੇਠਾਂ ਇੱਕ ਚੱਕਰ ਬਣਾਇਆ। ਕਰਾਂਦੀ ਨੇ ਹਵਾ ਵਿੱਚ ਚੀਕਿਆ। ਉਸ ਦੀ ਚੀਕ ਇੰਨੀ ਉੱਚੀ ਸੀ ਕਿ ਵਿੱਕੀ ਦੇ ਕੰਨਾਂ ਦੇ ਪਰਦੇ ਸੁੰਨ ਹੋ ਗਏ। ਹਵੇਲੀ ਦੀਆਂ ਕੰਧਾਂ ਹਿੱਲਣ ਲੱਗ ਪਈਆਂ ਤੇ ਛੱਤ ਤੋਂ ਧੂੜ ਅਤੇ ਚੂਨਾ ਡਿੱਗਣ ਲੱਗ ਪਿਆ। ਸੂਰਜ ਦਾ ਸਰੀਰ ਇਸ ਤਰ੍ਹਾਂ ਕੰਬਣ ਲੱਗਾ ਜਿਵੇਂ ਕੋਈ ਹੋਰ ਸ਼ਕਤੀ ਉਸ ਵਿੱਚ ਪ੍ਰਵੇਸ਼ ਕਰ ਰਹੀ ਹੋਵੇ। ਵਿੱਕੀ ਸੂਰਜ ਦਾ ਹੱਥ ਫੜਨ ਲਈ ਰੋਂਦਾ ਹੋਇਆ ਅੱਗੇ ਵਧਿਆ, ਪਰ ਚੌਧਰੀ ਸਾਹਿਬ ਨੇ ਉਸ ਨੂੰ ਪਿੱਛੇ ਖਿੱਚ ਲਿਆ। "ਨਹੀਂ ਮੁੰਡੇ, ਹੁਣ ਨਹੀਂ। ਜੇ ਤੂੰ ਉਸ ਨੂੰ ਛੂਹ ਲਿਆ ਤਾਂ ਤੂੰ ਵੀ ਮਰ ਜਾਵੇਂਗਾ।" ਚੌਧਰੀ ਸਾਹਿਬ ਨੇ ਆਪਣੀ ਜੇਬ ਵਿੱਚੋਂ ਇੱਕ ਪੁਰਾਣਾ ਕੁਚਲਿਆ ਹੋਇਆ ਕਾਰਡ ਕੱਢਿਆ। ਇਸ ਉੱਤੇ ਪੁਰਾਣੀ ਸੰਸਕ੍ਰਿਤੀ ਵਿੱਚ ਕੁਝ ਮੰਤਰ ਲਿਖੇ ਹੋਏ ਸਨ। ਜਿਵੇਂ ਹੀ ਉਸਨੇ ਤਾਂਬੇ ਦੀ ਪਲੇਟ ਸੂਰਜ ਦੇ ਮੱਥੇ 'ਤੇ ਰੱਖੀ, ਸੂਰਜ ਨੂੰ ਝਟਕਾ ਲੱਗਣ ਤੋਂ ਬਾਅਦ ਉਹ ਚੀਕ ਉੱਠਿਆ। ਕਰਾਂਦੀ ਗੁੱਸੇ ਨਾਲ ਚੀਕਣ ਲੱਗ ਪਈ। ਉਹ ਕਹਿ ਰਹੀ ਸੀ, "ਇਹ ਮੇਰਾ ਹੈ, ਇਸ ਨੂੰ ਛੱਡ ਦਿਓ, ਨਹੀਂ ਤਾਂ ਤੁਸੀਂ ਸਾਰੇ ਮਰ ਜਾਓਗੇ।" ਪਰ ਚੌਧਰੀ ਸਾਹਿਬ ਨੇ ਹਾਰ ਨਹੀਂ ਮੰਨੀ। ਉਸ ਨੇ ਗੋਬਰ ਅਤੇ ਗੰਗਾ ਜਲ ਨਾਲ ਬਣਿਆ ਹੋਇਆ ਸੂਰਜ ਦੁਆਲੇ ਇੱਕ ਸੁਰੱਖਿਆ ਚੱਕਰ ਖਿੱਚਿਆ ਤੇ ਉੱਚੀ ਆਵਾਜ਼ ਵਿੱਚ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕਰਾਂਦੀ ਹੁਣ ਕਾਬੂ ਤੋਂ ਬਾਹਰ ਹੋ ਗਈ ਸੀ। ਹੁਣ ਉਹ ਕੰਧਾਂ 'ਤੇ ਚੜ੍ਹਨ ਲੱਗ ਪਈ ਸੀ। ਉਹ ਉਲਟਾ ਲਟਕਣ ਲੱਗ ਪਈ ਸੀ। ਉਸ ਦੇ ਵਾਲ ਹਵਾ ਵਿੱਚ ਉੱਡ ਰਹੇ ਸਨ ਅਤੇ ਉਸ ਦੀਆਂ ਅੱਖਾਂ ਵਿੱਚੋਂ ਖੂਨ ਵਗਣ ਲੱਗ ਪਿਆ ਸੀ। ਅਚਾਨਕ ਹਵੇਲੀ ਦੀਆਂ ਕੰਧਾਂ 'ਤੇ ਸੈਂਕੜੇ ਹਾਥੀ ਵਰਗੇ ਕਦਮਾਂ ਦੀ ਆਵਾਜ਼ ਗੂੰਜਣ ਲੱਗੀ, ਜਿਵੇਂ ਕੋਈ ਵੱਡੀ ਫੌਜ ਅੰਦਰ ਦਾਖਲ ਹੋ ਰਹੀ ਹੋਵੇ। ਵਿੱਕੀ ਅਤੇ ਬਾਕੀ ਪਿੰਡ ਵਾਸੀ ਸਾਰੇ ਡਰ ਨਾਲ ਕੰਬ ਰਹੇ ਸਨ, ਪਰ ਚੌਧਰੀ ਸਾਹਿਬ ਜ਼ੋਰ-ਜ਼ੋਰ ਨਾਲ ਮੰਤਰਾਂ ਦਾ ਜਾਪ ਕਰਦੇ ਰਹੇ। ਫਿਰ ਅਚਾਨਕ ਹਵੇਲੀ ਦੇ ਇੱਕ ਕੋਨੇ ਵਿੱਚ ਇੱਕ ਬੁੱਢੀ ਔਰਤ ਪ੍ਰਗਟ ਹੋਈ। ਉਹ ਝੁਕੀ ਹੋਈ ਸੀ। ਉਸ ਦੇ ਵਾਲ ਚਿੱਟੇ ਸਨ, ਪਰ ਉਸ ਦੀਆਂ ਅੱਖਾਂ ਵਿੱਚ ਸ਼ਾਂਤੀ ਸੀ। ਚੌਧਰੀ ਸਾਹਿਬ ਨੇ ਉਸ ਨੂੰ ਦੇਖ ਕੇ ਸਿਰ ਝੁਕਾ ਲਿਆ ਤੇ ਉਸ ਨੇ ਉਸ ਨੂੰ ਕਿਹਾ, "ਮਾਂ, ਤੁਸੀਂ ਸਹੀ ਸਮੇਂ ਆਏ ਹੋ।" ਉਹ ਔਰਤ ਹੌਲੀ-ਹੌਲੀ ਅੱਗੇ ਵਧੀ ਅਤੇ ਕਰਾਂਦੀ ਵੱਲ ਇਸ਼ਾਰਾ ਕਰਦਿਆਂ ਹੋਇਆਂ ਕਿਹਾ, "ਕਰਾਂਦੀ, ਹੁਣ ਤੇਰਾ ਸਮਾਂ ਖਤਮ ਹੋ ਗਿਆ ਏ।" ਕਰਾਂਦੀ ਨੇ ਇੱਕ ਦਰਦਨਾਕ ਚੀਕ ਮਾਰੀ ਅਤੇ ਉਸ ਦਾ ਸਰੀਰ ਧੂੰਏਂ ਵਿੱਚ ਬਦਲਣ ਲੱਗਿਆ। ਬੁੱਢੀ ਔਰਤ ਨੇ ਹੱਥ ਜੋੜ ਕੇ ਕੁਝ ਬੁੜਬੁੜਾਇਆ ਅਤੇ ਹਵੇਲੀ ਦੇ ਆਲੇ-ਦੁਆਲੇ ਇੱਕ ਚਿੱਟੀ ਰੌਸ਼ਨੀ ਫੈਲ ਗਈ। ਸੂਰਜ ਨੇ ਕੰਬਦੇ ਹੋਏ ਇੱਕ ਡੂੰਘਾ ਸਾਹ ਲਿਆ ਅਤੇ ਉਸ ਦੀਆਂ ਅੱਖਾਂ ਵਿੱਚ ਥੋੜ੍ਹੀ ਜਿਹੀ ਚਮਕ ਵਾਪਸ ਆ ਗਈ। ਕਰਾਂਦੀ ਦਾ ਧੂੰਆਂ ਹੁਣ ਹੌਲੀ-ਹੌਲੀ ਹਵੇਲੀ ਦੀਆਂ ਪੁਰਾਣੀਆਂ ਕੰਧਾਂ ਵਿੱਚ ਸਮਾ ਰਿਹਾ ਸੀ, ਪਰ ਜਾਂਦੇ ਸਮੇਂ ਉਸਨੇ ਕਿਹਾ, "ਮੈਂ ਅਗਲੇ ਨਵੇਂ ਚੰਦ ਸਮੇਂ ਵਾਪਸ ਆਵਾਂਗੀ, ਜਦੋਂ ਇੱਥੇ ਕੋਈ ਦੁਬਾਰਾ ਵਾਪਸ ਆਵੇਗਾ।" ਕਰਾਂਦੀ ਦਾ ਧੂੰਆਂ ਕੰਧਾਂ ਵਿੱਚ ਦਾਖ਼ਲ ਹੋਣ ਤੋਂ ਬਾਅਦ ਹਵੇਲੀ ਉੱਤੇ ਇੱਕ ਅਜੀਬ ਜਿਹੀ ਚੁੱਪ ਛਾ ਗਈ। ਪਿੰਡ ਦੇ ਸਾਰੇ ਲੋਕ ਸਾਹ ਰੋਕ ਕੇ ਖੜ੍ਹੇ ਸਨ। ਚੌਧਰੀ ਸਾਹਿਬ ਨੇ ਸੂਰਜ ਨੂੰ ਜਗਾਇਆ। ਉਸ ਦੇ ਸਰੀਰ ਵਿੱਚ ਅਜੇ ਵੀ ਕਮਜ਼ੋਰੀ ਸੀ, ਪਰ ਉਸ ਦੀ ਜਾਨ ਬਚ ਗਈ ਸੀ। ਬੁੱਢੀ ਮਾਂ ਨੇ ਚੌਧਰੀ ਸਾਹਿਬ ਦੇ ਕੰਨ ਵਿੱਚ ਕੁਝ ਕਿਹਾ, ਫਿਰ ਬਿਨਾਂ ਕੁਝ ਕਹੇ ਹਨੇਰੇ ਵਿੱਚ ਗਾਇਬ ਹੋ ਗਈ। ਉਹ ਮਾਈ ਕੌਣ ਸੀ? ਉਹ ਕਿੱਥੋਂ ਆਈ ਸੀ? ਪਿੰਡ ਵਾਸੀਆਂ ਦਾ ਕਹਿਣਾ ਹੈ, ਉਹ ਪਿੰਡ ਦੀ ਪੁਰਾਣੀ ਸਰਸਪ੍ਰਤ ਆਤਮਾ ਸੀ, ਜੋ ਸਮੇਂ-ਸਮੇਂ 'ਤੇ ਕਰਾਂਦੀ ਦੇ ਸਰਾਪ ਨਾਲ ਲੜਨ ਲਈ ਪ੍ਰਗਟ ਹੁੰਦੀ ਸੀ। ਵਿੱਕੀ ਨੇ ਕੰਬਦੇ ਸੂਰਜ ਨੂੰ ਆਪਣਾ ਮੋਢਾ ਦੇ ਦਿੱਤਾ ਅਤੇ ਦੋਵੇਂ ਕਿਸੇ ਤਰ੍ਹਾਂ ਹਵੇਲੀ ਤੋਂ ਬਾਹਰ ਨਿਕਲਣ ਵਿੱਚ ਕਾਮਯਾਬ ਹੋ ਗਏ। ਪਿੰਡ ਦੀਆਂ ਸੜਕਾਂ ਅਜੇ ਵੀ ਭੂਤ-ਪ੍ਰੇਤ ਵਾਲੀ ਚੁੱਪ ਵਿੱਚ ਡੁੱਬੀਆਂ ਹੋਈਆਂ ਸਨ। ਰਾਤ ਦਾ ਤੀਜਾ ਪਹਿਰ ਸੀ ਅਤੇ ਦੂਰੋਂ ਤਾਰਿਆਂ ਦੀ ਹਲਕੀ ਜਿਹੀ ਰੋਸ਼ਨੀ ਟਿਮਟਿਮਾਉਂਦੀ ਸੀ। ਚੌਧਰੀ ਸਾਹਿਬ ਨੇ ਸਾਰੇ ਪਿੰਡ ਵਾਸੀਆਂ ਨੂੰ ਇਕੱਠਾ ਕੀਤਾ ਤੇ ਕਿਹਾ ਕਿ ਅੱਜ ਜੋ ਹੋਇਆ ਉਸ ਨੂੰ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਕਰਾਂਦੀ ਹੁਣ ਸੁੱਤੀ ਪਈ ਹੈ ਅਤੇ ਉਸ ਨੂੰ ਦੁਬਾਰਾ ਜਾਗਣ ਦਾ ਮੌਕਾ ਨਾ ਦਿਓ। ਹਵੇਲੀ ਦੇ ਨੇੜੇ ਨਾ ਜਾਓ, ਖਾਸ ਕਰਕੇ ਨਵੇਂ ਚੰਦ ਦੀ ਰਾਤ ਨੂੰ। ਪਿੰਡ ਦੇ ਬਜ਼ੁਰਗਾਂ ਨੇ ਮਿਲ ਕੇ ਫੈਸਲਾ ਕੀਤਾ ਕਿ ਭਗਵਾਨ ਹਨੂਮਾਨ ਦੀਆਂ ਮੂਰਤੀਆਂ ਹਵੇਲੀ ਦੇ ਚਾਰੇ ਕੋਨਿਆਂ 'ਤੇ ਸਥਾਪਿਤ ਕੀਤੀਆਂ ਜਾਣਗੀਆਂ ਅਤੇ ਪਿੰਡ ਦਾ ਹਰ ਬੱਚਾ, ਜਵਾਨ ਅਤੇ ਬੁੱਢਾ ਹਰ ਨਵੀਂ ਚੰਦ ਦੀ ਰਾਤ ਨੂੰ ਪਿੰਡ ਦੇ ਮੰਦਰ ਵਿੱਚ ਇਕੱਠੇ ਹੋ ਕੇ ਸਦੀਵੀ ਜੋਤ ਜਗਾਉਣਗੇ। ਸੂਰਜ ਕਈ ਦਿਨਾਂ ਤੱਕ ਬਿਮਾਰ ਰਿਹਾ। ਉਸ ਦੀ ਮਾਂ ਉਸ ਦੇ ਬਿਸਤਰੇ ਕੋਲ ਬੈਠ ਕੇ ਦਿਨ-ਰਾਤ ਪੂਜਾ ਕਰਦੀ ਰਹੀ ਅਤੇ ਫਿਰ ਹੌਲੀ-ਹੌਲੀ ਉਸ ਦੀ ਸਿਹਤ ਵਿੱਚ ਕਾਫ਼ੀ ਸੁਧਾਰ ਹੋਇਆ। ਪਰ ਉਹ ਮੁੰਡਾ ਜੋ ਪਹਿਲਾਂ ਪਿੰਡ ਦਾ ਸਭ ਤੋਂ ਹੱਸਮੁੱਖ ਅਤੇ ਜਿੰਦਾ ਇਨਸਾਨ ਸੀ, ਹੁਣ ਉਹ ਹਮੇਸ਼ਾ ਚੁੱਪ ਰਹਿੰਦਾ ਸੀ। ਵਿੱਕੀ, ਜਿਸ ਨੇ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖਿਆ, ਉਹ ਘਟਨਾ ਤੋਂ ਬਾਅਦ ਉਹ ਸ਼ਹਿਰ ਵਾਪਸ ਆ ਗਿਆ। ਉਸ ਨੇ ਸਹੁੰ ਖਾਧੀ ਕਿ ਉਹ ਕਦੇ ਵੀ ਕਿਸੇ ਪੁਰਾਣੀ ਹਵੇਲੀ ਵਿੱਚ ਨਹੀਂ ਜਾਵੇਗਾ, ਭਾਵੇਂ ਮਜ਼ਾਕ ਵਿੱਚ ਹੀ ਕਿਉਂ ਨਾ ਹੋਵੇ।
ਪਰ ਪਿੰਡ ਵਾਸੀਆਂ ਦਾ ਅਸਲ ਡਰ ਉਦੋਂ ਬਣਿਆ ਜਦੋਂ ਕੁਝ ਮਹੀਨਿਆਂ ਬਾਅਦ ਨਵੇਂ ਪਿੰਡ ਦੇ ਸਰਪੰਚ ਨੇ ਉਸ ਹਵੇਲੀ ਨੂੰ ਢਾਹ ਕੇ ਉੱਥੇ ਇੱਕ ਬਾਜ਼ਾਰ ਬਣਾਉਣ ਦਾ ਪ੍ਰਸਤਾਵ ਰੱਖਿਆ। ਚੌਧਰੀ ਸਾਹਿਬ ਨੇ ਉਸ ਨੂੰ ਬਹੁਤ ਹੀ ਰੋਕਣ ਦੀ ਕੋਸ਼ਿਸ਼ ਕੀਤੀ ਤੇ ਸਮਝਾਇਆ, ਪਰ ਸਰਪੰਚ ਨੇ ਉਸ ਦੀ ਬਿਲਕੁਲ ਵੀ ਨਾ ਸੁਣੀ। ਉਸ ਨੇ ਕਿਹਾ ਕਿ ਡਰ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ, ਸਾਨੂੰ ਅੱਗੇ ਵਧਣਾ ਪਵੇਗਾ। ਉਸ ਨੇ ਅਜਿਹਾ ਐਲਾਨ ਕੀਤਾ। ਫਿਰ ਜੇਸੀਬੀ ਮਸ਼ੀਨਾਂ ਬੁਲਾਈਆਂ ਗਈਆਂ ਤੇ ਨਵੇਂ ਚੰਦ ਦੀ ਰਾਤ ਤੋਂ ਇੱਕ ਦਿਨ ਪਹਿਲਾਂ ਜੇਸੀਬੀ ਨੇ ਹਵੇਲੀ ਦੀ ਕੰਧ 'ਤੇ ਆਪਣਾ ਪਹਿਲਾ ਕਦਮ ਰੱਖਿਆ। ਕੰਧ ਤੋਂ ਧੂੜ ਦਾ ਇੱਕ ਬੱਦਲ ਉੱਠਿਆ ਤੇ ਅਚਾਨਕ ਉਸੇ ਬੱਦਲ ਵਿੱਚੋਂ ਇੱਕ ਚੀਕ ਗੂੰਜ ਉੱਠੀ, "ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਜ਼ਰੂਰ ਆਵਾਂਗੀ।" ਇਸ ਤੋਂ ਬਾਅਦ ਮਸ਼ੀਨਾਂ ਆਪਣੇ ਆਪ ਬੰਦ ਹੋ ਗਈਆਂ। ਡਰਾਈਵਰ ਨੇ ਮਸ਼ੀਨਾਂ ਤੋਂ ਛਾਲ ਮਾਰ ਦਿੱਤੀ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਪਿੰਡ ਵਾਲੇ ਭੱਜ ਕੇ ਆਏ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਡਰਾਈਵਰ ਦਾ ਸਰੀਰ ਮਸ਼ੀਨ ਦੀ ਸੀਟ 'ਤੇ ਆਕੜਿਆ ਹੋਇਆ ਸੀ। ਉਹਨਾਂ ਦੀ ਗਰਦਨ ਪੂਰੀ ਤਰ੍ਹਾਂ ਉਲਟੀ ਪਈ ਸੀ। ਉਹਨਾਂ ਦੀਆਂ ਅੱਖਾਂ ਖੁੱਲ੍ਹੇ ਅਸਮਾਨ ਵੱਲ ਟਿਕੀਆਂ ਹੋਈਆਂ ਸਨ। ਪਿੰਡ ਵਿੱਚ ਹਫੜਾ ਦਫੜੀ ਮਚ ਗਈ। ਲੋਕਾਂ ਨੇ ਉਸ ਵੇਲੇ ਸਾਰੀਆਂ ਮਸ਼ੀਨਾਂ ਛੱਡ ਕੇ ਰਾਤੋਂ ਰਾਤ ਮਾਰਕੀਟ ਬਣਾਉਣ ਦਾ ਕੰਮ ਰੱਦ ਕਰ ਦਿੱਤਾ। ਉਸ ਸਮੇਂ ਤੋਂ ਬਾਅਦ ਰਾਤ ਨੂੰ ਪਿੰਡ ਵਿੱਚ ਉਹ ਕਰਾਂਦੀ ਦੀਆਂ ਫੁਸਫੁਸੀਆਂ ਸੁਣੀਆਂ ਜਾ ਰਹੀਆਂ ਸਨ, ਕਦੇ ਖੇਤਾਂ ਵਿੱਚ, ਕਦੇ ਤਲਾਅ ਦੇ ਕੰਢੇ, ਕਦੇ ਹਵੇਲੀ, ਕਦੀ ਖੰਡਰ ਦਰਵਾਜ਼ੇ ਤੋਂ। ਕਰਾਂਦੀ ਕਹਿ ਰਹੀ ਸੀ, "ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਜ਼ਰੂਰ ਵਾਪਸ ਆਵਾਂਗੀ।" ਉਸ ਰਾਤ ਤੋਂ ਬਾਅਦ ਪਿੰਡ ਵਾਸੀਆਂ ਨੇ ਹਵੇਲੀ ਦੇ ਬਾਹਰ ਵੀ ਘੁੰਮਣਾ ਬੰਦ ਕਰ ਦਿੱਤਾ। ਉਹ ਇਲਾਕਾ ਪੂਰੀ ਤਰ੍ਹਾਂ ਉਜਾੜ ਹੋ ਗਿਆ। ਰੁੱਖ ਵੀ ਸੁੱਕਣ ਲੱਗ ਪਏ, ਜਿਵੇਂ ਜ਼ਿੰਦਗੀ ਖੁਦ ਡਰ ਦੇ ਮਾਰੇ ਉੱਥੋਂ ਭੱਜ ਗਈ ਹੋਵੇ। ਚੌਧਰੀ ਸਾਹਿਬ ਨੇ ਪਿੰਡ ਦੇ ਮੰਦਰ ਵਿੱਚ ਲਗਾਤਾਰ ਇੱਕੀ ਦਿਨ ਹਵਨ ਦਾ ਆਯੋਜਨ ਕੀਤਾ। ਪਿੰਡ ਦੇ ਹਰ ਘਰ ਵਿੱਚ ਤੁਲਸੀ ਦੇ ਪੌਦੇ ਲਗਾਏ ਗਏ ਅਤੇ ਹਰ ਸ਼ਨੀਵਾਰ ਨੂੰ ਪਿੱਪਲ ਦੇ ਦਰੱਖਤ ਹੇਠ ਦੀਵਾ ਜਗਾਉਣਾ ਲਾਜ਼ਮੀ ਕਰ ਦਿੱਤਾ। ਪਰ ਉਹ ਕਹਿੰਦੇ ਹਨ ਕਿ ਕੁਝ ਜ਼ਖ਼ਮ ਕਦੇ ਵੀ ਪੂਰੀ ਤਰ੍ਹਾਂ ਠੀਕ ਨਹੀਂ ਹੁੰਦੇ, ਭਾਵੇਂ ਤੁਸੀਂ ਉਹਨਾਂ ਨੂੰ ਕਿੰਨਾ ਵੀ ਢੱਕੋ। ਕਰਾਂਦੀ ਦਾ ਪਰਛਾਵਾਂ ਅਜੇ ਵੀ ਹਵਾ ਵਿੱਚ ਤੈਰ ਰਿਹਾ ਸੀ। ਬੱਚਿਆਂ ਨੂੰ ਰਾਤ ਅਜੀਬ ਸੁਪਨੇ ਆਉਣ ਲੱਗੇ। ਬਲਦ ਬਿਨਾਂ ਕਿਸੇ ਕਾਰਨ ਖੇਤਾਂ ਵਿੱਚ ਪਰੇਸ਼ਾਨ ਹੋ ਜਾਂਦੇ ਸਨ। ਰਾਤ ਨੂੰ ਖੂਹ ਤੋਂ ਔਰਤਾਂ ਦੇ ਹਾਸੇ ਦੀ ਆਵਾਜ਼ ਸੁਣਾਈ ਦੇ ਰਹੀ ਸੀ ਅਤੇ ਸਭ ਤੋਂ ਡਰਾਵਣੀ ਅਤੇ ਭਿਆਨਕ ਘਟਨਾ ਉਦੋਂ ਵਾਪਰੀ ਜਦੋਂ ਸੂਰਜ ਬਿਲਕੁਲ ਠੀਕ ਹੋ ਗਿਆ। ਇੱਕ ਦਿਨ ਉਹ ਅਚਾਨਕ ਲਾਪਤਾ ਹੋ ਗਿਆ। ਸਵੇਰੇ ਜਦੋਂ ਉਸ ਦੀ ਮਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਦੇਖਿਆ ਕਿ ਸੂਰਜ ਦਾ ਬਿਸਤਰਾ ਖਾਲੀ ਸੀ। ਬਿਸਤਰੇ 'ਤੇ ਗਿੱਲੀ ਮਿੱਟੀ ਦੇ ਨਿਸ਼ਾਨ ਸਨ, ਜਿਵੇਂ ਕੋਈ ਉਸ ਨੂੰ ਖਿੱਚ ਕੇ ਲੈ ਗਿਆ ਹੋਵੇ। ਪਿੰਡ ਵਾਲੇ ਉਸ ਨੂੰ ਖੇਤਾਂ ਵਿੱਚੋਂ ਲੱਭਦੇ ਰਹੇ, ਮੰਦਰ ਵਿੱਚ ਲੱਭਦੇ ਰਹੇ, ਪਰ ਸੂਰਜ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਸੀ। ਤੇ ਫਿਰ ਕੁਝ ਦਿਨਾਂ ਬਾਅਦ ਨਵੇਂ ਚੰਦ ਦੀ ਰਾਤ ਨੂੰ ਵਿੱਕੀ ਨੂੰ ਸ਼ਹਿਰ ਵਿੱਚ ਇੱਕ ਅਜੀਬ ਨੰਬਰ ਤੋਂ ਫੋਨ ਆਇਆ। ਉਸਨੇ ਝਿਜਕਦੇ ਹੋਏ ਫੋਨ ਚੁੱਕਿਆ। ਫਿਰ ਫੋਨ 'ਤੇ ਦੂਜੇ ਪਾਸੇ ਤੋਂ ਆਵਾਜ਼ ਆਈ, "ਵਿੱਕੀ, ਸੂਰਜ ਮਿਲ ਗਿਆ ਏ, ਹਵੇਲੀ ਵਿੱਚ ਆਓ।" ਇਹ ਸੁਣ ਕੇ ਵਿੱਕੀ ਦਾ ਖੂਨ ਜੰਮ ਗਿਆ। ਅਚਾਨਕ ਉਸਨੇ ਫੋਨ ਕੱਟ ਦਿੱਤਾ। ਵਿੱਕੀ ਨੇ ਆਪਣੇ ਆਪ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਇੱਕ ਅਣਜਾਣ ਸ਼ਕਤੀ ਉਸ ਨੂੰ ਖਿੱਚਣ ਲੱਗੀ ਤੇ ਅੱਧੀ ਰਾਤ ਨੂੰ ਪਿੰਡ ਵੱਲ ਇਕੱਲਾ ਹੀ ਤੁਰ ਪਿਆ। ਜਿਵੇਂ ਉਹ ਪਿੰਡ ਪਹੁੰਚਿਆ, ਉਸ ਨੂੰ ਅਹਿਸਾਸ ਹੋਇਆ ਕਿ ਸਭ ਕੁਝ ਬਦਲ ਗਿਆ ਏ। ਹਵੇਲੀ ਹੁਣ ਪਹਿਲਾਂ ਵਰਗੀ ਉਜਾੜ ਨਹੀਂ ਰਹੀ ਸੀ। ਉਸ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਹਵੇਲੀ ਦੇ ਅੰਦਰ ਹਲਕੀ ਪੀਲੀ ਰੋਸ਼ਨੀ ਫੈਲ ਰਹੀ ਹੋਵੇ, ਜਿਵੇਂ ਕਿਸੇ ਨੇ ਅੰਦਰ ਦੀਵੇ ਜਗਾਏ ਹੋਣ। ਹਵੇਲੀ ਦੇ ਗੇਟ 'ਤੇ ਉਹੀ ਟੁੱਟਿਆ ਝੂਲਾ ਝੂਲ ਰਿਹਾ ਸੀ ਤੇ ਸੂਰਜ ਉਸ 'ਤੇ ਬੈਠਾ ਸੀ, ਪਰ ਉਸ ਦਾ ਚਿਹਰਾ ਹੁਣ ਮਨੁੱਖੀ ਨਹੀਂ ਰਿਹਾ ਸੀ। ਉਸ ਦੀਆਂ ਅੱਖਾਂ ਡੂੰਘੀਆਂ ਸਨ, ਬਿਲਕੁਲ ਕਾਲੀਆਂ। ਉਸ ਦੇ ਬੁੱਲ੍ਹ ਸੁੱਕੇ ਸਨ ਅਤੇ ਉਸ ਦੀ ਮੁਸਕਰਾਹਟ ਬਿਲਕੁਲ ਕਰਾਂਦੀ ਵਰਗੀ ਸੀ। ਸੂਰਜ ਨੇ ਆਪਣੀ ਗਰਦਨ ਝੁਕਾ ਕੇ ਵਿੱਕੀ ਵੱਲ ਦੇਖਿਆ ਤੇ ਹੌਲੀ ਜਿਹੀ ਕਿਹਾ, "ਕਿਉਂ ਭਰਾ, ਤੂੰ ਵੀ ਹਮੇਸ਼ਾ ਮੇਰੇ ਨਾਲ ਆਵੇਂਗਾ?" ਹਵੇਲੀ ਦੇ ਅੰਦਰੋਂ ਫਿਰ ਉਹੀ ਹਾਸਾ ਗੂੰਜਿਆ ਤੇ ਫਿਰ ਵਿੱਕੀ ਦੇ ਸਾਹਮਣੇ ਉਹੀ ਡਰਾਵਣਾ ਪਰਛਾਵਾਂ ਆਕਾਰ ਲੈਣ ਲੱਗਾ। ਇਸ ਵਾਰ ਕਰਾਂਦੀ ਹੋਰ ਵੀ ਵਿਗੜੀ ਹੋਈ ਸੀ ਅਤੇ ਉਹ ਹੋਰ ਵੀ ਸ਼ਕਤੀਸ਼ਾਲੀ ਲੱਗ ਰਹੀ ਸੀ। ਉਸ ਨੇ ਆਪਣੇ ਦੋਵੇਂ ਹੱਥ ਵਿੱਕੀ ਵੱਲ ਵਧਾਏ। ਵਿੱਕੀ ਦਾ ਸਰੀਰ ਖਾਲੀ ਹੋ ਗਿਆ। ਉਸ ਦੀਆਂ ਅੱਖਾਂ ਅੱਗੇ ਹਨੇਰਾ ਆਉਣ ਲੱਗ ਪਿਆ ਅਤੇ ਉਸ ਤੋਂ ਬਾਅਦ ਵਿੱਕੀ ਕਦੇ ਵੀ ਵਾਪਸ ਨਹੀਂ ਆਇਆ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਹੁਣ ਵੀ ਜੇਕਰ ਕੋਈ ਨਵੇਂ ਚੰਦ ਦੀ ਰਾਤ ਨੂੰ ਇਸ ਹਵੇਲੀ ਕੋਲੋਂ ਲੰਘਦਾ ਹੈ ਤਾਂ ਉਸ ਨੂੰ ਝੂਲੇ ਦੇ ਚੀਕਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਅੰਦਰੋਂ ਕੋਈ ਉਹਨਾਂ ਨੂੰ ਆਵਾਜ਼ਾਂ ਮਾਰਦਾ ਹੈ। ਉਹ ਕਰਾਂਦੀ ਹਮੇਸ਼ਾ ਉੱਥੇ ਭਟਕਦੀ ਰਹਿੰਦੀ ਸੀ, ਕਿਉਂਕਿ ਡਰ ਕਦੇ ਨਹੀਂ ਮਰਦਾ। ਉਹ ਬਸ ਅਗਲੀ ਗਲਤੀ ਤੇ ਅਗਲੀ ਵਾਰੀ ਦੀ ਉਡੀਕ ਕਰਦਾ ਹੈ।
ਤਾਂ ਦੋਸਤੋ, ਇਹ ਸਾਡਾ ਅੱਜ ਦਾ ਡਰਾਵਣਾ ਸਫ਼ਰ ਸੀ। ਪਰ ਇੱਕ ਗੱਲ ਯਾਦ ਰੱਖੋ, ਡਰ ਕਦੇ ਨਹੀਂ ਮਰਦਾ। ਇਹ ਹਮੇਸ਼ਾ ਕਿਸੇ ਨਾ ਕਿਸੇ ਤਰੀਕੇ ਨਾਲ ਆਉਂਦਾ ਰਹਿੰਦਾ ਹੈ ਤੇ ਸਾਡੇ ਆਲੇ ਦੁਆਲੇ ਹੀ ਘੁੰਮਦਾ ਰਹਿੰਦਾ ਹੈ। ਅਸੀਂ ਕਿੰਨੀ ਵੀ ਕੋਸ਼ਿਸ਼ ਕਰੀਏ, ਜਲਦੀ ਜਾਂ ਬਾਅਦ ਵਿੱਚ ਸਾਡੇ ਨਾਲ ਜ਼ਰੂਰ ਜੁੜਦਾ ਹੈ। ਪਰ ਕੌਣ ਜਾਣਦਾ ਹੈ, ਅਗਲੀ ਵਾਰ ਅਗਲੀ ਰਾਤ ਕਿਸੇ ਹੋਰ ਦੀ ਵਾਰੀ ਆ ਸਕਦੀ ਹੈ। ਉਦੋਂ ਤੱਕ ਯਾਦ ਰੱਖੋ, ਜੇਕਰ ਤੁਸੀਂ ਕਿਸੇ ਵੀ ਹਵੇਲੀ ਵਿੱਚੋਂ ਕੋਈ ਅਜੀਬ ਆਵਾਜ਼ ਜਾਂ ਕੋਈ ਫੁਸਫੁਸੀ ਆਵਾਜ਼ ਜਾਂ ਕੋਈ ਚੀਕ ਸੁਣਦੇ ਹੋ, ਤਾਂ ਯਾਦ ਰੱਖੋ ਇਹ ਸਿਰਫ ਇੱਕ ਕਹਾਣੀ ਹੋ ਸਕਦੀ ਹੈ, ਪਰ ਹੋ ਸਕਦਾ ਹੈ ਕਿ ਇਹ ਸੱਚ ਹੋਵੇ ਤੇ ਅਗਲੀ ਵਾਰੀ ਤੁਹਾਡਾ ਨਾਮ ਕਿਸੇ ਹੋਰ ਕਹਾਣੀ ਦੇ ਵਿੱਚ ਸ਼ਾਮਲ ਕੀਤਾ ਜਾਵੇ। ਤਾਂ ਦੋਸਤੋ, ਅੱਜ ਦੇ ਲਈ ਇੰਨਾ ਕੁਝ ਹੀ, ਪਰ ਅਗਲੀ ਵਾਰ ਜਦੋਂ ਤੁਸੀਂ ਉਸ ਹਵੇਲੀ ਕੋਲੋਂ ਲੰਘੋਗੇ ਤਾਂ ਤੁਸੀਂ ਉਸ ਹਵੇਲੀ ਕੋਲ ਰੁਕੋਗੇ ਜਾਂ ਬਿਨਾਂ ਦੇਖੇ ਚਲੇ ਜਾਓਗੇ, ਉਹ ਫੈਸਲਾ ਤੁਹਾਡਾ ਹੋਵੇਗਾ। ਕਿਰਪਾ ਕਰਕੇ ਮੇਰੇ ਇਸ ਚੈਨਲ ਡਰਾਵਣਾ ਸਿਨੇਮਾ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਹੀ ਮੇਰੀ ਇਸ ਵੀਡੀਓ ਨੂੰ ਆਪਣੇ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਨਾ। ਆਪਣਾ ਖਿਆਲ ਰੱਖਣਾ ਦੋਸਤੋ। ਬਾਏ ਬਾਏ ਦੋਸਤੋ।